ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿੱਦਾਂ ਹੋ ਸਾਰੇ? ਠੀਕ ਠਾਕ ਹੀ ਹੋਵੋਗੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ, ਇੰਨਾ ਜ਼ਿਆਦਾ ਸਾਨੂੰ ਸਪੋਰਟ ਕਰਨ ਲਈ, ਇੰਨਾ ਜ਼ਿਆਦਾ ਪਿਆਰ ਕਰਨ ਲਈ। ਤੇ ਉਹ ਤੁਸੀਂ ਕਿੱਦਾਂ ਕਰਦੇ ਹੋ? ਤੁਸੀਂ ਸਾਡੇ ਨਾਲ ਸ਼ਾਪਿੰਗ ਕਰਕੇ ਕਰਦੇ ਹੋ। ਤੇ ਐਦਾਂ ਹੀ ਬਸ ਸਾਡੇ ਨਾਲ ਜੁੜੇ ਰਹੋ ਜੀ ਤੇ ਕਰਦੇ ਰਹੋ ਜੀ ਸ਼ਾਪਿੰਗ, ਤੇ ਅਸੀਂ ਤੁਹਾਨੂੰ ਸੋਹਣੇ ਸੋਹਣੇ ਸੂਟ ਇਦਾਂ ਹੀ ਦਿਖਾਉਂਦੇ ਰਹੀਏ। ਤੇ ਹੁਣ ਕਰਦੇ ਹਾਂ ਜੀ ਸ਼ੁਰੂ। ਹੁਣ ਅੱਜ ਵਾਲੇ ਵੀ ਜਿੰਨੇ ਵੀ ਸੂਟਸ ਹੋਣਗੇ, ਸਭ ਦਾ ਤੁਹਾਨੂੰ ਪਹਿਲਾਂ MRP ਦਿਖਾਵਾਂਗੇ, ਜਿਹੜੇ ਪ੍ਰਾਈਸਿਸ ਦੇ ਉੱਪਰ ਆਪਾਂ ਉਹਨਾਂ ਨੂੰ ਪਹਿਲਾਂ ਸੇਲ ਕਰਦੇ ਸੀਗੇ ਜਾਂ ਫਿਰ ਜਿਹੜੇ ਪ੍ਰਾਈਸਿਸ ਆਲਰੇਡੀ ਹੱਲੇ ਵੀ ਉਹਨਾਂ ਦੇ ਟੈਗਡ ਹੈਗੇ ਨੇ। ਬਟ ਅੱਜ ਆਪਾਂ ਜਿਹੜੇ ਤੁਹਾਨੂੰ ਦਿਖਾਵਾਂਗੇ, ਉਹ ਸਾਰਿਆਂ ਦੇ ਪ੍ਰਾਈਸਿਸ ਲੈਸ ਕਰਕੇ ਦਿਖਾਵਾਂਗੇ ਜੀ, ਠੀਕ ਹੈ? ਸਕਰੀਨਸ਼ਾਟ ਲਈ ਜਾਇਓ ਤੇ ਸਾਨੂੰ ਪਾਈ ਜਾਇਓ, ਠੀਕ ਹੈ? ਸਟਾਰਟ ਕਰਦੇ ਜਿਹੜਾ ਉੱਪਰ ਹੀ ਪਿਆ ਹੈ। ਸਟਾਰਟ ਕਰਦੇ ਹਾਂ ਆਪਾਂ ਇਸ ਪੀਸ ਤੋਂ, ਠੀਕ ਹੈ? ਪਿਓਰ ਕਾਟਨ ਹੈਗਾ, ਖੋਲ ਕੇ ਦਿਖਾ ਦਿੰਨੇ ਆ। ਪਹਿਲਾਂ ਬਾਟਮ ਦਿਖਾ ਦਈਏ। ਬਾਟਮ ਦੇਖੋ ਜੀ, ਇੱਕਦਮ ਪਿਓਰ ਕਾਟਨ, ਤੁਹਾਨੂੰ ਫਲੇਅਰ ਤੋਂ ਹੀ ਪਤਾ ਲੱਗ ਰਿਹਾ ਹੋਏਗਾ, ਪਿਓਰ ਰਿਓਨ ਕਾਟਨ, ਠੀਕ ਹੈ ਜੀ? ਕੋਈ ਮਿਕਸਿੰਗ ਨਹੀਂ, ਪਿਓਰ ਮਤਲਬ ਪਿਓਰ, ਠੀਕ ਹੈ ਜੀ? ਇਹਨੂੰ ਨਾ ਲਾਈਨਿੰਗ ਰਿਕੁਆਇਰਡ ਨਹੀਂ ਹੈਗੀ, ਠੀਕ ਹੈ? ਤੇ ਦਿਖਾਉਣੇ ਆ ਤੁਹਾਨੂੰ ਇਹਦੀ ਸ਼ਰਟ ਹੁਣ। ਪਿਓਰ ਕਾਟਨ ਆ ਤੇ ਕੋਈ ਮਿਕਸਿੰਗ ਨਹੀਂ, ਤੇ ਇਹਨੂੰ ਵੀ ਲਾਈਨਿੰਗ ਦੀ ਰਿਕੁਆਇਰਮੈਂਟ ਨਹੀਂ ਹੈਗੀ, ਲਾਈਨਿੰਗ ਲਗਵਾਉਣ ਦੀ ਜ਼ਰੂਰਤ ਤੁਹਾਨੂੰ ਨਹੀਂ ਹੈਗੀ, ਟ੍ਰਾਂਜ਼ੀ ਨਹੀਂ ਹੈਗਾ। ਪਹਿਲਾਂ ਤੁਹਾਨੂੰ ਦੂਰੋਂ ਇਹਦੀ ਲੁੱਕ ਦਿਖਾ ਦਈਏ। ਆ ਦੇਖੋ ਜੀ, ਆ ਦੇਖੋ, ਐਦਾਂ ਆਏਗਾ ਇਹਦਾ ਫਰੰਟ ਪੂਰਾ ਕਵਰਡ, ਠੀਕ ਹੈ? ਲੈਂਥ ਦਾ ਕੋਈ ਇਸ਼ੂ ਨਹੀਂ ਹੈ ਜੀ, ਲੈਂਥ ਐਡਜਸਟ ਕਰ ਸਕਦੇ ਹੋ ਕਿਉਂਕਿ ਸਿਰਫ ਘੇਰਾ ਬਣਿਆ ਹੋਇਆ, ਗਲੇ ਤੇ ਕੁਝ ਨਹੀਂ ਹੈਗਾ, ਠੀਕ ਹੈ? ਔਰ ਲਾਗਿਓਂ ਦਿਖਾ ਰਹੇ ਹਾਂ ਤੁਹਾਨੂੰ, ਬਹੁਤ ਪਿਆਰਾ ਪੀਸ ਹੈ ਜੀ ਇਹ। ਆ ਦੇਖੋ, ਬਿਊਟੀਫੁਲ ਪੀਸ, ਔਰਗੈਂਜ਼ਾ ਲਗਾ ਕੇ ਔਰ ਆ ਐਮਬ੍ਰੋਇਡਰੀ ਕੀਤੀ ਹੋਈ ਹੈ ਔਰ ਸਾਈਡ ਦੇ ਉੱਪਰ ਲੇਸ ਦੇ ਨਾਲ ਡਿਟੇਲਿੰਗ ਕੀਤੀ ਹੋਈ ਹੈ। ਔਰ ਇਹ ਤੁਹਾਨੂੰ ਦਿਖਾ ਦਈਏ ਅਸੀਂ ਘੇਰੇ ਦਾ ਕੰਮ। ਆ ਦੇਖੋ, ਬਿਊਟੀਫੁਲ ਘੇਰਾ, ਉਹ ਵੀ ਐਮਬ੍ਰੋਇਡਰੀ ਹੈ, ਪ੍ਰਿੰਟ ਨਹੀਂ ਹੈ, ਠੀਕ ਹੈ ਜੀ? ਬੈਕ ਇਹਦੀ ਪਲੇਨ ਆਏਗੀ ਇਦਾਂ, ਠੀਕ ਹੈ? ਦੁਪੱਟਾ ਵੀ ਦਿਖਾ ਦਈਏ ਤੁਹਾਨੂੰ ਹੁਣ। ਦੁਪੱਟੇ ਦੇ ਚਾਰੋਂ ਸਾਈਡ ਤੇ ਇਹ ਮਸਲੀਨ ਟੈਬੀ ਦੁਪੱਟਾ ਹੈ ਜੀ, ਬੜਾ ਹੀ ਪਿਆਰਾ ਲਾਈਨਿੰਗ ਵਾਲਾ, ਸੈਲਫ ਜਿਹਦੇ ਵਿੱਚ ਹੈ। ਆ ਦੇਖੋ, ਦੁਪੱਟਾ ਛੋਟਾ ਨਹੀਂ ਹੈਗਾ, ਖੁੱਲਾ ਦੁਪੱਟਾ ਹੈ ਆਰਾਮ ਨਾਲ। ਆ ਦੇਖੋ, 2.25 ਤੋਂ 2.5 ਦੇ ਵਿੱਚ ਹੋਏਗਾ, ਲੇਕਿਨ 2.25 ਨਹੀਂ ਹੈਗਾ, ਵੱਡਾ ਹੀ ਹੈ, 2.25 ਤੋਂ 2.5 ਦੇ ਵਿੱਚ ਹੋਏਗਾ। ਚਾਰੋਂ ਬੰਨੇ ਤੁਹਾਨੂੰ ਇਦਾਂ ਫੋਰ ਸਾਈਡ ਲੇਸ ਮਿਲੇਗੀ, GPO ਲੇਸ, ਔਰ ਸੈਂਟਰ ਦੇ ਵਿੱਚ ਆਹੀ ਵਾਲਾ ਜਿਹੜਾ ਤੁਹਾਨੂੰ ਵਰਕ ਮਿਲੇਗਾ, ਜਿਹੜਾ ਸ਼ਰਟ ਦੇ ਵਿੱਚ ਦੋਨਾਂ ਪੈਨਲਸ ਦੇ ਸਾਈਡਸ ਤੇ ਕੀਤਾ ਹੋਇਆ ਹੈ, ਠੀਕ ਹੈ ਜੀ? ਬਿਊਟੀਫੁਲ ਸੂਟ, ਬਾਟਮ ਤੁਹਾਨੂੰ ਦਿਖਾਤਾ ਹੈ ਤੁਹਾਨੂੰ। ਹੁਣ ਤੁਹਾਨੂੰ ਅਸੀਂ ਪਹਿਲਾਂ ਦਿਖਾਈਏ ਇਹਦਾ ਰੇਟ ਕਿ ਅਸੀਂ ਕਿੰਨਾ ਲੈਸ ਕੀਤਾ ਹੈ, ਉਹ ਤੁਹਾਨੂੰ ਤਾਂ ਹੀ ਪਤਾ ਲੱਗੇਗਾ ਜੇ ਅਸੀਂ ਤੁਹਾਨੂੰ ਇਹਦਾ ਪਹਿਲਾਂ ਦਿਖਾਵਾਂਗੇ ਰੇਟ, ਠੀਕ ਹੈ ਜੀ?
ਆ ਦੇਖੋ ਜੀ, ਪ੍ਰਾਈਸ ਦੇਖੋ ਇਹਦਾ ਤੁਸੀਂ, 2490 ਪ੍ਰਾਈਸ ਹੈ ਜੀ ਇਹਦਾ, ਠੀਕ ਹੈ ਜੀ। ਇਹਦੇ 'ਚ ਤੁਹਾਨੂੰ ਸਿੱਧਾ ਨਹੀਂ ਦਿਖ ਰਿਹਾ ਹੋਏਗਾ ਕਿ because selfie camera, selfie mode on ਹੈ ਇਹਦਾ, ਠੀਕ ਹੈ ਜੀ। ਤੇ 2490 ਇਹਦਾ ਰੇਟ ਹੈਗਾ, ਠੀਕ ਹੈ, ਮਤਲਬ 2500 ਦਾ। ਤੇ ਅੱਜ ਤੁਹਾਨੂੰ ਇਹ ਸੂਟ ਅਸੀਂ ਦੇ ਰਹੇ ਹਾਂ 2190 ਦਾ, ਠੀਕ ਹੈ ਜੀ, 2190 ਓਨਲੀ। 2190 ਦਾ ਸੂਟ ਤੁਹਾਨੂੰ ਇਹ ਅੱਜ ਮਿਲਣਾ ਹੈ। ਔਰ ਇਹ ਆਫਰ ਤੁਹਾਨੂੰ ਐ ਨਹੀਂ ਹੈ ਕਿ ਬਾਅਦ ਵਿੱਚ ਤੁਸੀਂ ਕਹੋਗੇ ਆਹ ਸੂਟ ਤੁਹਾਨੂੰ ਅਸੀਂ ਉਸ ਪ੍ਰਾਈਸ ਤੇ ਦਵਾਂਗੇ, ਨਹੀਂ ਦਵਾਂਗੇ। ਆਫਰ ਵੀਡੀਓਜ਼ ਦਾ ਮਤਲਬ ਹੀ ਇਹ ਹੈ, ਜਿਹੜੀਆਂ ਅਸੀਂ 3 ਦਿਨ ਵੀਡੀਓਜ਼ ਕੱਢਦੇ ਹਾਂ ਆਫਰ, ਇੱਕ ਵੀਡੀਓ ਪਹਿਲਾਂ ਕੱਢ ਚੁੱਕੇ ਹਾਂ ਅਸੀਂ, ਅੱਛਾ ਰਿਵਰਟ ਆ ਰਿਹਾ ਜੀ ਉਹਦਾ, ਬਹੁਤ ਬਹੁਤ ਧੰਨਵਾਦ। ਇਹ ਹੁਣ ਦੂਜਾ ਪਾਰਟ ਹੈ ਉਸ ਵੀਡੀਓ ਦਾ, ਤੇ ਇਹਦੇ ਵਿੱਚ ਵੀ ਜਿਹੜੇ ਸੂਟ ਦਿਖਾਵਾਂਗੇ ਉਹ ਆਫਰ ਵੀਡੀਓਜ਼ ਵਾਲੇ ਹੀ ਹੋਣਗੇ, ਆਫਰ ਵਾਲੇ ਹੀ ਹੋਣਗੇ। ਲੇਟਰ ਕਹੋਗੇ ਤੇ ਇਹ ਤੁਹਾਨੂੰ ਆਫਰ ਤੇ ਨਹੀਂ ਮਿਲਣਗੇ, ਠੀਕ ਹੈ ਜੀ। ਆਫਰ ਵੀਡੀਓ ਕੱਢਣ ਦਾ ਮਤਲਬ ਹੀ ਇਹ ਹੁੰਦਾ ਹੈ, ਠੀਕ ਹੈ। ਔਰ ਹੁਣ ਆ ਇੱਕ ਪੀਸ ਹੈਗਾ, ਇਹ ਹੈਗਾ ਜੇ ਅੱਜ ਵੀ ਕਈ ਮੰਗਦੇ ਨੇ, ਪਿਓਰ ਜਾਮ ਆ, ਪਿਓਰ ਜਾਮ, ਪਿਓਰ ਕਾਟਨ, ਠੀਕ ਹੈ, ਮਿਕਸਿੰਗ ਨਹੀਂ ਹੈਗੀ ਇਹਦੇ ਵਿੱਚ। ਪੀਚ ਕਲਰ ਦਾ ਸੂਟ ਹੈ, ਬਹੁਤ ਹੀ ਪਿਆਰਾ। ਇਹਦੀ ਐਮਬ੍ਰੋਇਡਰੀ ਦਾ ਜਿਹੜਾ ਕੰਮ ਆ ਨਾ, ਬਹੁਤ ਸੋਹਣਾ ਆ। ਆ ਦੇਖੋ, ਠੀਕ ਹੈ। ਇਹਦਾ ਨਾ ਪੈਟਰਨ ਤੁਹਾਨੂੰ ਮੈਂ ਇੱਕ ਵਾਰੀ ਇਦਾਂ ਲਗਾ ਕੇ ਦਿਖਾ ਦਿੰਨੀ ਆ ਪਹਿਲਾਂ। ਆ ਦੇਖੋ, ਗਲੇ ਉੱਪਰ ਇਹਦੇ ਕੁਝ ਨਹੀਂ ਹੈਗਾ, ਗਲੇ ਤੇ ਤੁਸੀਂ ਲੇਸ ਵਰਕ ਕਰਵਾ ਸਕਦੇ ਹੋ। ਤੇ ਆਹ ਜਿਹੜੀ ਐਮਬ੍ਰੋਇਡਰੀ ਹੈਗੀ ਹੈ ਨਾ, ਇਹ ਇੱਕਦਮ ਸੈਂਟਰ ਚ ਆਉਣੀ ਹੈ ਤੇ ਘੇਰੇ ਦਾ ਵੀ ਕਿਸੇ ਦਾ ਇਸ਼ੂ ਨਹੀਂ ਹੈਗਾ, ਠੀਕ ਹੈ। ਜ਼ਿਆਦਾ ਘੇਰੇ ਵਾਲਾ ਬੰਦਾ ਵੀ ਇਹਨੂੰ ਸਵਾ ਸਕਦਾ ਹੈ ਕਿਉਂਕਿ ਸੈਂਟਰ ਕੱਢਣਾ ਇਹਦਾ ਆਪਾਂ, ਠੀਕ ਹੈ। ਇਹ ਤੁਹਾਨੂੰ ਦੂਰੋਂ ਦਿਖਾਤਾ ਹੈ, ਹੁਣ ਤੁਹਾਨੂੰ ਲਾਗਿਓਂ ਦਿਖਾ ਦਈਏ ਇਹਦੀ ਲੁੱਕ। ਆਹ ਦੇਖੋ, ਇਹ ਬੜੀ ਅੱਛੀ ਐਮਬ੍ਰੋਇਡਰੀ ਹੈ ਔਰ ਇਹਦੇ ਵਿੱਚ ਤੁਹਾਨੂੰ ਜਾਲੀ ਜਿਹੀ ਦਿਖ ਰਹੀ ਹੈ ਨਾ, ਇਹ ਕੇਨ ਕੇਨ ਲਗਵਾ ਕੇ ਇਹਨੂੰ ਬਣਵਾਇਆ ਹੋਇਆ। ਬਹੁਤ ਬਿਊਟੀਫੁਲ ਪੀਸ ਹੈ, ਇੱਕਦਮ ਅਲੱਗ ਚੀਜ਼ ਹੈ, ਅਲੱਗ ਕਨਸੈਪਟ ਹੈ, ਹਨਾ। ਤੇ ਆ ਦੇਖੋ ਜੀ, ਇਹ ਹੈਗੀਆਂ ਇਹਦੀਆਂ ਬਾਵਾਂ। ਬਹੁਤ ਪਿਆਰਾ ਪੀਸ ਹੈ, ਛੱਡਣ ਵਾਲਾ ਪੀਸ ਨਹੀਂਗਾ। ਦੁਪੱਟਾ ਉਹੀ ਜਿੱਦਾਂ ਅਸੀਂ ਨਹੀਂ ਬਣਵਾਉਂਦੇ ਹੱਲੇ ਕਿ ਕਸਟਮਰ ਦਾ ਪਤਾ ਨਹੀਂ ਹੁੰਦਾ ਕਿ ਕਿਸੇ ਨੇ ਸੇਮ ਲੈ ਕੇ, ਤੇ ਤੁਸੀਂ ਆ ਜਿੱਦਾਂ ਇਹਦੇ ਤੇ ਆ ਵਰਕ ਹੋਇਆ ਹੋਇਆ, ਤੁਸੀਂ ਕੱਟ ਵਰਕ ਵੀ ਕਰਵਾ ਸਕਦੇ ਹੋ, ਆ ਡਬਲ ਕੱਟ ਵਰਕ ਇਹਨਾਂ ਕਲਰਸ ਦਾ, ਔਰ ਅਦਰਵਾਈਜ਼ ਤੁਸੀਂ ਟਾਈ ਐਂਡ ਡਾਈ ਵੀ ਦੁਪੱਟਾ ਲੈ ਸਕਦੇ ਹੋ, ਕੁਝ ਵੀ ਨਾ ਕਰਵਾਓ ਤੇ ਲੇਸ ਲਗਵਾ ਸਕਦੇ ਹੋ, ਠੀਕ ਹੈ ਜੀ। ਸੋ ਇਹਨਾਂ ਵੀ ਪ੍ਰਾਈਸ ਤੁਹਾਨੂੰ ਦੱਸ ਦਈਏ, 2650, ਠੀਕ ਹੈ, ਹਾਰਡਲੀ ਹਾਰਡਲੀ 2500 ਤੱਕ ਇਹਦੇ ਨਾਲ ਦੇ ਪੀਸਿਸ ਗਏ ਨੇ। ਅੱਜ ਤੁਹਾਨੂੰ ਇਹ ਪੀਸ ਆਲਮੋਸਟ 50% ਆਫ ਤੇ ਮਿਲਣਾ ਹੈ, ਠੀਕ ਹੈ। ਇਹ ਪੀਸ ਅੱਜ ਤੁਹਾਨੂੰ ਮਿਲਣਾ ਜੇ ਸਿਰਫ ਤੇ ਸਿਰਫ 1400 ਦਾ। ਛੱਡਣ ਵਾਲਾ ਪੀਸ ਨਹੀਂ ਹੈਗਾ, ਪਿਓਰ ਕਾਟਨ ਹੈ ਔਰ ਐਮਬ੍ਰੋਇਡਰੀ ਇੱਕਦਮ ਅਲੱਗ ਕਨਸੈਪਟ, ਕੇਨ ਕੇਨ ਲਗਾ ਕੇ, ਕੁਛ ਨਹੀਂ ਹੋਣਾ ਐਮਬ੍ਰੋਇਡਰੀ ਨੂੰ, ਬਹੁਤ ਵਧੀਆ ਐਮਬ੍ਰੋਇਡਰੀ ਜੇ। ਸਿਰਫ ਤੇ ਸਿਰਫ 1400 ਦਾ ਸੂਟ ਤੁਹਾਨੂੰ ਪੈਣਾ ਜੇ, ਬਹੁਤ ਵਧੀਆ ਐਮਬ੍ਰੋਇਡਰੀ ਹੋਈ ਹੋਈ, ਠੀਕ ਹੈ ਜੀ। ਹੁਣ ਤੁਹਾਨੂੰ ਦਿਖਾ ਦਈਏ ਨੈਕਸਟ ਕੰਟਰਾਸਟ ਰਾਮਟੈਕਸ ਦਾ ਫੈਬਰਿਕ ਹੈ ਜੀ ਇਹ, ਠੀਕ ਹੈ। ਤੁਹਾਨੂੰ ਬਾਟਮ ਤੇ ਵੀ ਵਰਕ ਮਿਲਣਾ, ਬਾਟਮ ਦਾ ਵਰਕ ਤੁਹਾਨੂੰ ਲਾਗੇ ਵੀ ਦਿਖਾ ਦਿੰਨੇ ਆ। ਆ ਦੇਖੋ, ਆਰੀ ਵਰਕ ਹੋਇਆ ਹੋਇਆ ਹੈ, ਬਿਊਟੀਫੁਲ ਵਰਕ, ਬਹੁਤ ਸੋਹਣਾ ਪੀਸ ਹੈ ਜੀ ਇਹ, ਠੀਕ ਹੈ। ਆਪ ਰੈਡੀ ਕਰਵਾਇਆ, 2.5 2.5 ਮੀਟਰ ਕੱਟ ਹੋਏਗਾ। ਇਹ ਤੁਹਾਨੂੰ ਦਿਖਾਈ ਅਸੀਂ ਬਾਟਮ, ਉਹਦੇ ਦੇ ਨਾਲ ਫੈਬਰਿਕ ਜਿਹੜਾ, ਬਾਟਮ ਜਿਹੜੀ ਉਹ ਰਾਮਟੈਕਸ ਦੀ ਨਹੀਂ ਹੈ ਤੇ ਜਿਹੜੀ ਸ਼ਰਟ ਆ ਉਹ ਰਾਮਟੈਕਸ ਦਾ ਫੈਬਰਿਕ ਹੈ। ਬਹੁਤ ਜ਼ਿਆਦਾ ਸੌਫਟ ਫੈਬਰਿਕ ਹੈ ਜੀ। ਰਾਮਟੈਕਸ ਦੇ ਫੈਬਰਿਕ ਦੀ ਸਾਨੂੰ ਬਹੁਤਾ ਜ਼ਿਆਦਾ ਦੱਸਣ ਦੀ ਲੋੜ ਨਹੀਂ ਹੁੰਦੀ, ਉਹਦੀ ਮੋਹਰ ਬੋਲਦੀ, ਉਹ ਦਿਖਾ ਦਿੰਦੇ ਆ ਤੁਹਾਨੂੰ। ਪਹਿਲਾਂ ਇੱਕ ਵਾਰ ਦੂਰੋਂ ਇਹਦੀ ਲੁੱਕ ਲਓ। ਬਿਊਟੀਫੁਲ ਪੀਸ, ਇੰਨਾ ਠੰਡਾ ਕੱਪੜਾ ਹੈ ਨਾ ਇਹ, ਮਤਲਬ ਟੱਚ ਵੀ ਹੋ ਰਿਹਾ ਨਾ ਤੇ it feel like ਕਿ ਬਹੁਤ ਘੈਂਟ ਕੱਪੜਾ ਹੈ, ਠੀਕ ਹੈ। ਬਹੁਤ ਸੋਹਣਾ ਆ, ਆਹ ਦੇਖੋ, ਬਹੁਤ ਪਿਆਰਾ ਪੀਸ ਹੈ ਔਰ ਆਪਣੀ ਇੱਕ ਐਲੀਗੈਂਟ ਜਿਹੀ ਲੁੱਕ ਹੈ ਇਹਦੀ। ਸਾਰੇ ਸੂਟ ਦੇ ਉੱਤੇ ਤੁਹਾਨੂੰ ਇਦਾਂ ਛੋਟੀ ਛੋਟੀ ਐਮਬ੍ਰੋਇਡਰੀ ਦੀ ਬੂਟੀ ਮਿਲੇਗੀ ਜੀ। ਆ ਦੇਖੋ, ਬਿਊਟੀਫੁਲ ਪੀਸ, ਆ ਦੇਖੋ ਜੀ। ਔਰ ਆ ਘੇਰਾ ਬਣਿਆ ਹੋਇਆ, ਠੀਕ ਹੈ। ਔਰ ਘੇਰੇ ਦੇ ਵਿੱਚ ਜਿਹੜਾ ਅਸੀਂ ਮਜੰਟਾ ਲਾਇਆ ਹੋਇਆ, ਉਹਦੇ ਨਾਲ ਦੀ ਬਾਟਮ ਆ। ਔਰ ਵਰਕ ਦੇਖੋ, ਬੜਾ ਹੀ ਨੀਟ ਐਂਡ ਕਲੀਨ ਹੈ। ਔਰ ਇਹ ਹੈਗੀਆਂ ਜੀ ਇਹਦੀਆਂ ਬਾਹਾਂ, ਠੀਕ ਹੈ। ਬਹੁਤ ਸੋਹਣਾ ਪੀਸ ਹੈ ਜੀ। ਔਰ ਆ ਰਾਮਟੈਕਸ ਦੀ ਮੋਹਰ ਵੀ ਦੇਖ ਲਓ ਜੀ, ਠੀਕ ਹੈ। ਲਿਨਨ ਫੈਬਰਿਕ ਹੈ, ਪਿਓਰ ਲਿਨਨ ਫੈਬਰਿਕ ਤੇ ਪ੍ਰਾਈਸ ਹੈਗਾ ਜੀ ਇਹਦਾ 2590 ਤੇ ਅੱਜ ਤੁਹਾਨੂੰ ਇਹ ਪੈ ਰਿਹਾ ਹੈ ਸਿਰਫ ਤੇ ਸਿਰਫ 2190 ਦਾ। ਰਾਮਟੈਕਸ ਦਾ ਹੈਵੀ ਵਰਕ, ਬਾਟਮ ਤੇ ਐਮਬ੍ਰੋਇਡਰੀ, ਬਾਹਾਂ ਤੇ ਐਮਬ੍ਰੋਇਡਰੀ, ਘੇਰਾ, ਫੁੱਲ ਸ਼ਰਟ ਦੇ ਉੱਪਰ ਤੁਹਾਨੂੰ ਐਮਬ੍ਰੋਇਡਰੀ ਮਿਲ ਰਹੀ ਹੈ ਔਰ ਉਹ ਵੀ ਆਰੀ ਵਰਕ ਮਿਲ ਰਹੀ ਹੈ। ਆਰੀ ਵਰਕ ਤੁਹਾਨੂੰ ਪਤਾ ਮਸ਼ੀਨ ਐਮਬ੍ਰੋਇਡਰੀ ਤੋਂ ਕਾਸਟਲੀ ਹੁੰਦਾ ਜੀ ਥੋੜਾ, ਠੀਕ ਹੈ। ਔਰ ਰਾਮਟੈਕਸ ਦਾ ਤੁਹਾਨੂੰ ਸ਼ਰਟ ਮਿਲ ਰਹੀ ਹੈ ਔਰ ਜਿਹੜਾ ਬਾਟਮ ਹੈਗਾ ਉਹ ਵੀ ਪਿਓਰ ਕਾਟਨ ਆ, ਠੀਕ ਹੈ। ਐਵੇਂ ਝੂਠ ਬੋਲ ਕੇ ਨਹੀਂ ਅਸੀਂ ਕੱਢਦੇ ਹੁੰਦੇ ਕਿ ਮੈਂ ਕਹਿ ਦਾਂ ਕਿ ਉਹ ਰਾਮਟੈਕਸ ਦਾ, ਬਟ ਹੈਗਾ ਪਿਓਰ ਕਾਟਨ ਹੈ, without any mixing, 100% pure cotton. Ramtex ਵਰਗਾ ਫੈਬਰਿਕ ਹੀ ਹੈਗਾ, ਬਟ ਉਹਦੇ ਤੇ ਰਾਮਟੈਕਸ ਦੀ ਮੋਹਰ ਨਹੀਂ ਮਿਲੇਗੀ ਕਿਉਂਕਿ ਹੋਰ ਬ੍ਰਾਂਡ ਦਾ ਹੈ, ਠੀਕ ਹੈ। ਸੋ ਤੁਹਾਨੂੰ ਪੈਣਾ ਸਿਰਫ ਤੇ ਸਿਰਫ 2190 ਦਾ, ਠੀਕ ਹੈ। 2600 ਦਾ ਹੈ, 2190 ਦਾ ਪਏਗਾ ਤੁਹਾਨੂੰ, ਠੀਕ ਹੈ ਜੀ। ਜਿਹਨੂੰ ਜਿਹਨੂੰ ਪਸੰਦ ਆਉਂਦੇ ਨੇ, ਸਕਰੀਨਸ਼ਾਟ ਲੈ ਕੇ ਸਾਡੇ ਨੰਬਰਸ ਦੇ ਉੱਤੇ ਸਾਨੂੰ ਭੇਜ ਦਿਓ ਤੇ ਅਸੀਂ ਤੁਹਾਡੇ ਘਰਾਂ ਦੇ ਵਿੱਚ ਕਰ ਦਾਂਗੇ ਜੀ ਕੋਰੀਅਰ, ਠੀਕ ਹੈ। ਸੋ ਹੁਣ ਤੁਹਾਨੂੰ ਦਿਖਾਉਂਦੇ ਆ ਜੀ, ਸਾਡਾ ਜਿਹੜਾ ਡੋਰੀਆ ਹੁੰਦਾ ਹੈ ਨਾ, ਆਹ ਜਿਹੜਾ ਕਾਟਨ ਡੋਰੀਆ ਅਸੀਂ ਯੂਜ਼ ਕਰਦੇ ਆ, ਉਹ ਬਹੁਤ ਸੌਫਟ ਵਾਲਾ ਹੁੰਦਾ ਆ। ਰਫ ਡੋਰੀਆ ਅਸੀਂ ਯੂਜ਼ ਨਹੀਂ ਕਰਦੇ, ਠੀਕ ਹੈ। ਤੁਹਾਨੂੰ ਪਹਿਲਾਂ ਲਾਗਿਓਂ ਲੁੱਕ ਦਿਖਾ ਦਿੰਨੇ ਆ ਮੈਂ ਤਾਂ, ਕਿਉਂਕਿ ਇਹ ਡੋਰੀਆ ਫੈਬਰਿਕ ਹੀ ਹੈ, ਕਾਟਨ ਡੋਰੀਆ, ਪਿਓਰ ਕਾਟਨ ਡੋਰੀਆ, ਠੀਕ ਹੈ ਜੀ। ਆ ਦੇਖੋ, ਐਦਾਂ ਆਏਗਾ ਇਹ ਬਿਊਟੀਫੁਲ ਪੀਸ, ਪਿੰਕ ਕਲਰ ਦਾ ਸੂਟ ਹੈ ਔਰ ਆਰੀ ਵਰਕ ਮਿਲੇਗਾ ਤੁਹਾਨੂੰ ਇਹਦੇ ਉੱਪਰ। ਆ ਦੇਖੋ, ਇੱਕ ਐਦਾਂ ਆਏਗਾ ਔਰ ਸੈਂਟਰ ਪੂਰਾ ਐਦਾਂ ਐਦਾਂ ਕਵਰਡ ਹੈ, ਠੀਕ ਹੈ ਜੀ। ਔਰ ਇੱਕ ਇੱਧਰ ਸਾਈਡ ਤੇ ਮਿਲ ਜਾਏਗਾ ਫਲਾਵਰ। ਬਿਊਟੀਫੁਲ ਪੀਸ, ਬਹੁਤ ਹੀ ਪਿਆਰਾ ਪੀਸ ਹੈ ਜੀ ਇਹ। ਸੌਫਟ ਵਾਲਾ ਡੋਰੀਆ ਹੈ, ਆ ਦੇਖੋ, ਆਕੜਨ ਵਾਲਾ ਡੋਰੀਆ ਨਹੀਂ ਹੈਗਾ, ਬਹੁਤ ਹੀ ਪਿਆਰਾ। ਹੁਣ ਇਹਦੀਆਂ ਬਾਹਾਂ ਵੀ ਤੁਹਾਨੂੰ ਦਿਖਾ ਦਿੰਨੇ ਅਸੀਂ।
ਆ ਦੇਖੋ ਜੀ, ਬਿਊਟੀਫੁਲ ਬਾਹਾਂ, ਇੱਕ ਫਲਾਵਰ ਮਿਲੇਗਾ ਤੁਹਾਨੂੰ ਇਦਾਂ, ਔਰ ਇਦਾਂ ਅੱਗੇ ਬਾਂਹ ਦੇ ਅੱਗੇ ਆ ਚੀਜ਼ ਆ ਜਾਏਗੀ, ਲੇਸ ਵਰਕ ਕਰਵਾਉਣ ਦੀ ਜ਼ਰੂਰਤ ਨਹੀਂ ਹੈਗੀ। ਬਿਊਟੀਫੁਲ ਪੀਸ, ਠੀਕ ਹੈ ਜੀ। ਤੇ ਬਾਟਮ ਪਲੇਨ, ਸੇਮ ਫੈਬਰਿਕ, ਦੁਪੱਟਾ ਨਹੀਂ ਹੈਗਾ। ਦੁਪੱਟਾ ਜਿੱਦਾਂ ਕਸਟਮਰ ਬੋਲੇਗਾ ਅਸੀਂ ਰੈਡੀ ਕਰਵਾ ਦਾਂਗੇ। ਅਗਰ ਕਿਸੇ ਨੇ ਬਿਨਾਂ ਦੁਪੱਟੇ ਤੋਂ ਲੈਣਾ ਹੈ ਤਾਂ ਉਹ ਵੀ ਤੁਹਾਡੇ ਤੱਕ ਪਹੁੰਚ ਜਾਏਗਾ। ਰੇਟ ਹੈਗਾ ਇਹਦਾ ਦੇਖੋ ਜੀ 2390, ਲੇਕਿਨ ਅੱਜ ਤੁਹਾਨੂੰ ਇਹ ਪਏਗਾ ਜੀ 1950 ਦਾ, ਸਿਰਫ ਸਿਰਫ ਤੇ ਸਿਰਫ 1950 ਦਾ। ਹਰ ਸੂਟ ਦੇ ਵਿੱਚ ਤੁਹਾਨੂੰ 300 400 ਲੈਸ ਮਿਲ ਹੀ ਰਹੀ ਹੈ। offer video ਮਤਲਬ ਹੀ ਇਹ ਹੁੰਦਾ ਹੈ, ਠੀਕ ਹੈ ਜੀ। ਅਦਰਵਾਈਜ਼ ਅਸੀਂ ਇਦਾਂ ਇੰਨੀ ਫਰੈਸ਼ ਅਰਾਈਵਲ ਤੇ ਕਦੇ ਇੰਨਾ ਲੈਸ ਨਹੀਂ ਕਰੀਦਾ, because already ਸਾਡੇ ਜਿਹੜੇ ਪ੍ਰਾਈਸਿਸ ਹੁੰਦੇ ਆ ਬਹੁਤ ਜੈਨੂਇਨ ਹੁੰਦੇ ਆ, ਅਸੀਂ ਬਹੁਤ ਵਧਾ ਚੜਾ ਕੇ ਤੁਹਾਨੂੰ ਦੱਸਦੇ ਨਹੀਂ ਆ, ਠੀਕ ਹੈ। ਅੱਜ ਪਏਗਾ ਤੁਹਾਨੂੰ ਇਹ 1990 ਦਾ, ਰੇਟ ਹੈਗਾ ਇਹਦਾ 2390, ਮਤਲਬ 2400। ਅੱਜ ਪੈਣਾ ਤੁਹਾਨੂੰ ਇਹ 1990 ਦਾ, ਠੀਕ ਹੈ ਜੀ। ਆਲਮੋਸਟ 400 ਰੁਪਏ ਦਾ ਤੁਹਾਨੂੰ ਜਿਹੜਾ ਇਹ 'ਚ ਅਸੀਂ ਕਰਵਾ ਦੇਣਾ ਹੈ ਫਾਇਦਾ, ਕਰਵਾ ਦੇਣੀ ਹੈ ਲੈਸ, ਠੀਕ ਹੈ ਜੀ। ਸੋ ਹੁਣ ਦਿਖਾਉਂਦੇ ਆ ਤੁਹਾਨੂੰ, ਕਿਉਂਕਿ ਜਾਰਜਟ ਤੁਹਾਨੂੰ ਦੱਸਿਆ ਸੀਗਾ ਕਿ ਆਲਵੇਜ਼ ਡਿਮਾਂਡ 'ਚ ਹੀ ਰਹਿੰਦੀ ਹੈ, ਪਰ ਜਿਨ੍ਹਾਂ ਨੇ ਸਾਡੇ ਕੋਲ ਜਾਰਜਟ ਲਿੱਤੀ ਹੈ ਉਹਨਾਂ ਨੂੰ ਪਤਾ ਹੈ ਕਿ ਕਿਸ ਪ੍ਰਾਈਸ ਦੇ ਉੱਤੇ ਲਿੱਤੀ ਹੈ। ਅਗਰ ਅਸੀਂ ਇੰਨਾ ਬੜਾ ਕੰਮ ਕਰਵਾ ਕੇ ਦਈਏ ਜਿੰਨਾ ਹੁਣ ਤੁਹਾਨੂੰ ਮੈਂ ਦਿਖਾਉਣ ਲੱਗੀ ਆ ਇਸ ਸੂਟ ਦੇ ਉੱਪਰ ਹੈਗਾ, ਠੀਕ ਹੈ ਜੀ। ਆ ਦੇਖੋ, this is screen plus milky, ਬਹੁਤ ਪਿਆਰਾ ਪੀਸ ਹੈ, ਠੀਕ ਹੈ। ਸਕਾਈ ਕਲਰ ਹੈ, ਲਾਈਟ ਸਕਾਈ ਨਹੀਂ ਹੈਗਾ, ਡਾਰਕ ਸਕਾਈ ਕਲਰ ਹੈ, ਬਲੂ ਕਲਰ ਕਹਿ ਸਕਦੇ ਹੋ ਇਹਨੂੰ ਤੁਸੀਂ। ਆ ਦੇਖੋ, ਲੇਕਿਨ ਪੀਸ ਬਹੁਤ ਹੀ ਪਿਆਰਾ ਹੈ। ਆ ਪੂਰਾ ਫਰੰਟ ਤੁਹਾਡਾ ਇਦਾਂ ਕਵਰ ਕਰਨਾ ਇਹਨੇ। ਆਹ ਦੇਖੋ, ਮਿਲਕੀ ਪਲੱਸ ਸਕਰੀਨ, ਆ ਇਹਦੀ ਬੈਕ ਇਦਾਂ ਕਵਰ ਆਏਗੀ, ਬਿਊਟੀਫੁਲ ਵਰਕ। ਆ ਦੇਖੋ, ਬੈਕ ਤੇ ਵੀ ਤੁਹਾਨੂੰ ਇਦਾਂ ਹੀ ਕੰਮ ਮਿਲੇਗਾ। ਬਾਟਮ ਇਹਦੀ ਪਲੇਨ ਹੈ, ਠੀਕ ਹੈ ਜੀ। ਤੇ ਬਹੁਤ ਸੋਹਣਾ ਪੀਸ ਹੈ ਜੀ, ਇਹ ਛੱਡਣ ਵਾਲਾ ਪੀਸ ਨਹੀਂ ਹੈਗਾ, ਬਿਊਟੀਫੁਲ ਪੀਸ। ਤੇ ਆ ਇਹਦੀਆਂ ਬਾਹਾਂ ਜੇ ਇੱਧਰ, ਬਾਹਾਂ ਤੇ ਤੁਹਾਨੂੰ ਇਦਾਂ ਦਾ ਮਿਲਕੀ ਮਿਲੇਗਾ, ਠੀਕ ਹੈ। ਬਹੁਤ ਪਿਆਰਾ ਪੀਸ ਹੈ। ਦੁਪੱਟਾ ਵੀ ਦਿਖਾਉਣੇ ਆ ਤੁਹਾਨੂੰ। ਦੁਪੱਟਾ ਵੀ ਸੇਮ ਫੈਬਰਿਕ, ਜਾਰਜਟ ਦਾ ਹੀ ਫੈਬਰਿਕ ਹੋਏਗਾ ਔਰ ਬਹੁਤ ਪਿਆਰੇ ਵਾਲਾ ਪੀਸ ਹੈ। ਸਕਰੀਨ ਪਲੱਸ ਮਿਲਕੀ, ਸੈਂਟਰ 'ਚ ਤੁਹਾਨੂੰ ਸਕਰੀਨ ਮਿਲੇਗੀ ਔਰ ਪੱਲਿਆਂ ਦੇ ਉੱਪਰ ਤੁਹਾਨੂੰ ਮਿਲਕੀ ਉਹੀ ਵਾਲਾ ਕਲਰ ਲੱਗਾ ਹੋਇਆ ਜਿਹੜਾ ਸੂਟਸ ਦੇ ਵਿੱਚ ਯੂਜ਼ ਹੋਇਆ ਸੂਟ ਦੇ ਵਿੱਚ, ਠੀਕ ਹੈ। 2.5 ਮੀਟਰ ਕੱਟ, ਪੂਰਾ ਖੁੱਲਾ ਡੁੱਲਾ ਦੁਪੱਟਾ। ਰੇਟ ਇਹਦਾ ਹੈਗਾ ਜੇ 2800 ਹੈਗਾ ਸੀ, ਮਤਲਬ ਕਿ ਹੈਗਾ ਹੈ 2800, ਲੇਕਿਨ offer video ਦੇ ਵਿੱਚ ਇਹ ਤੁਹਾਨੂੰ ਪੈਣਾ ਹੈ ਸਿਰਫ ਤੇ ਸਿਰਫ, ਹੈਰਾਨ ਹੋ ਜਾਓਗੇ ਤੁਸੀਂ ਸੁਣ ਕੇ, 2800 ਦਾ ਸੂਟ ਹੈ ਜੀ ਤੇ ਤੁਹਾਨੂੰ ਇਹ ਪੈਣਾ ਹੈ ਜੀ ਸਿਰਫ ਤੇ ਸਿਰਫ 2350 ਦਾ, ਠੀਕ ਹੈ। ਸ਼ਿਪਿੰਗ ਐਕਸਟਰਾ ਰਹੇਗੀ। 2800 ਦਾ ਸੂਟ ਹੈ, ਆਫਰ ਤੁਹਾਨੂੰ 500 ਤੋਂ ਜ਼ਿਆਦਾ ਆਫਰ ਤੇ ਸ਼ਾਇਦ ਲੈਸ ਮਿਲ ਰਿਹਾ ਹੈ ਤੇ ਇਹ ਤੁਹਾਨੂੰ ਪੈਣਾ 2350 ਦਾ ਬਸ। ਇਹ ਰਹਿ ਗਿਆ ਜੀ ਸਿੰਗਲ ਪੀਸ, ਪਿਓਰ ਰਿਓਨ। ਤੁਹਾਨੂੰ ਖੋਲ ਕੇ ਦਿਖਾ ਦਿੰਨੇ ਆ ਫੈਬਰਿਕ। ਇਹ ਪਿਓਰ ਰਿਓਨ ਕਾਟਨ ਆ, ਵਿਦਆਊਟ ਐਨੀ ਮਿਕਸਿੰਗ। ਕਾਫੀ ਕਲਰ ਦਾ ਸੂਟ ਹੈ ਇਹ, ਬਹੁਤ ਹੀ ਕੂਲ ਕੱਪੜਾ ਹੈ। ਆ ਦੇਖੋ, ਬਿਊਟੀਫੁਲ ਪੀਸ, ਬਹੁਤ ਪਿਆਰਾ ਪੀਸ ਹੈ ਔਰ ਇਹ ਟੱਚ ਵੀ ਹੋ ਰਿਹਾ ਨਾ ਤੇ ਬੜਾ ਅੱਛਾ ਫੀਲ ਹੋ ਰਿਹਾ, ਬਹੁਤ ਹੀ ਠੰਡਾ ਕੱਪੜਾ ਹੈ, ਠੀਕ ਹੈ। ਏਸੀ ਚੱਲ ਰਿਹਾ ਸੀ ਨਾ ਤੇ ਕੱਪੜਾ ਠੰਡਾ ਹੋ ਗਿਆ, ਮਤਲਬ ਇੰਨਾ ਪਿਆਰਾ ਕੱਪੜਾ ਹੈ। ਆਹ ਦੇਖੋ, ਆ ਆਏਗਾ ਇਹਦਾ ਫਰੰਟ, ਠੀਕ ਹੈ ਜੀ। ਆ ਦੇਖੋ, ਪੂਰਾ ਘੇਰਾ ਔਰ ਏਦਾਂ ਉੱਪਰੋਂ ਆਹ ਵਾਲਾ ਡਿਜ਼ਾਈਨ, ਠੀਕ ਹੈ, ਫਰੰਟ ਔਰ ਇਹ ਇਹਦੀ ਬੈਕ। ਬੈਕ ਦੇ ਵੀ ਘੇਰੇ ਤੇ ਤੁਹਾਨੂੰ ਵਰਕ ਮਿਲੇਗਾ, ਠੀਕ ਹੈ ਜੀ। ਔਰ ਇਧਰੋਂ ਸਾਈਡ ਤੋਂ ਤੁਹਾਡੀਆਂ ਨਿਕਲਣੀਆਂ ਆਹ ਵਾਲੀਆਂ ਬਾਵਾਂ, ਠੀਕ ਹੈ। ਆਹ ਦੇਖੋ, ਇਹ ਆ ਜਾਣੀ ਹੈ ਬਾਵਾਂ। ਬਹੁਤ ਪਿਆਰਾ ਪੀਸ ਹੈ, ਮਿਸ ਕਰਨ ਵਾਲਾ ਨਹੀਂ ਹੈਗਾ। Bottom pure cotton, lining required ਨਹੀਂ ਹੈਗੀ ਐਂਡ ਹਾਫ ਪਿਓਰ ਦਾ ਦੁਪੱਟਾ ਹੈ ਜੀ, ਪ੍ਰਿੰਟਡ, ਡਿਜੀਟਲ ਪ੍ਰਿੰਟ, ਬਹੁਤ ਪਿਆਰਾ। ਦੋ ਸੂਟ ਦੇ ਉੱਪਰ ਫਰੰਟ ਤੇ ਤੁਹਾਨੂੰ ਸਰੋਸਕੀ ਵਰਕ ਮਿਲੇਗਾ। ਆ ਦੇਖੋ ਜੀ, ਬਹੁਤ ਪਿਆਰਾ ਪੀਸ ਹੈ ਜੀ ਇਹ। 1425 ਇਹਦਾ ਰੇਟ ਸੀਗਾ, ਠੀਕ ਹੈ। ਅੱਜ ਤੁਹਾਨੂੰ ਇਹ ਪੈਣਾ ਹੈ 50% ਆਫ ਵੀ ਨਹੀਂ, 60% ਆਫ ਤੇ ਪੈਣਾ ਹੈ। 1425 ਰੇਟ ਹੈ ਇਹਦਾ ਤੇ ਅੱਜ ਇਹ ਤੁਹਾਨੂੰ ਪੈਣਾ ਹੈ ਜੇ ਸਿਰਫ ਤੇ ਸਿਰਫ 690 ਦਾ, ਠੀਕ ਹੈ ਜੀ। 690 ਦਾ ਸੂਟ, ਬਹੁਤ ਪਿਆਰਾ, ਬਹੁਤ ਅੱਛਾ ਹੀ ਵਾਲਾ ਦੁਪੱਟਾ, ਹਾਫ ਪਿਓਰ ਦਾ ਦੁਪੱਟਾ, ਬਹੁਤ ਹੀ ਸੋਹਣਾ ਦੁਪੱਟਾ ਹੈ ਜੀ ਔਰ ਪਿਓਰ ਰਿਓਨ, ਬੜੇ ਹੀ ਅੱਛੇ ਵਾਲਾ ਫੈਬਰਿਕ ਔਰ ਪੈਣਾ ਤੁਹਾਨੂੰ ਕਿੰਨੇ ਦਾ? ਸਿਰਫ ਤੇ ਸਿਰਫ 690 ਦਾ। ਬਹੁਤ ਹੀ ਪਿਆਰਾ ਪੀਸ ਹੈ। ਓਕੇ, ਹੁਣ ਹੈ ਸਾਡੇ ਕੋਲ ਹੈਗੇ ਜੀ butter cotton fabric, beautiful piece. ਇੰਨਾ ਜ਼ਿਆਦਾ ਠੰਡਾ ਕੱਪੜਾ ਹੈ ਨਾ ਯਾਰ ਇਹ। ਆ ਦੇਖੋ, ਪ੍ਰਿੰਟ ਦੇਖੋ ਇਹਦਾ ਤੁਸੀਂ, ਬਹੁਤ ਪਿਆਰਾ ਪੀਸ ਹੈ ਜੀ ਇਹ। ਆਹ ਦੇਖੋ, ਠੀਕ ਹੈ, ਬਟਰ ਕਾਟਨ ਫੈਬਰਿਕ ਹੈ, ਠੀਕ ਹੈ। ਤੇ ਇਹ ਪੈਣਾ ਹੈ ਤੁਹਾਨੂੰ ਸਿਰਫ ਤੇ ਸਿਰਫ, ਇਹ ਅਸੀਂ ਕੱਢੇ ਨੇ 800 800 ਦੇ, ਅੱਜ ਦਾ ਰੇਟ ਤੁਹਾਡਾ ਇਹ ਹੈਗਾ ਜੇ ਸਿਰਫ ਤੇ ਸਿਰਫ ਤੁਹਾਨੂੰ ਪੈਣਾ 550 ਦਾ, ਠੀਕ ਹੈ ਜੀ, 550 ਓਨਲੀ। ਲਾਈਨਿੰਗ ਰਿਕੁਆਇਰਡ ਨਹੀਂ ਹੈਗੀ, ਪਿਓਰ ਕਾਟਨ ਹੈ, ਇੱਕਦਮ ਸੌਫਟ ਵਾਲਾ ਫੈਬਰਿਕ ਹੈ, ਬਹੁਤ ਹੀ ਜ਼ਿਆਦਾ ਹੱਥ ਲਾਏ ਮਤਲਬ ਪਤਾ ਲੱਗ ਰਿਹਾ ਕਿ ਬਹੁਤ ਜ਼ਿਆਦਾ ਸੌਫਟ ਕਾਟਨ ਹੈ, ਤਾਂ ਹੀ ਇਹਦਾ ਨਾਮ ਬਟਰ ਕਾਟਨ ਹੁੰਦਾ ਹੈ। ਇੱਕ ਇਹਦੇ ਚਾਰ ਰੰਗ ਹੈਗਾ ਹੁਣ, 550 ਈਚ, ਠੀਕ ਹੈ ਜੀ। ਹੁਣ ਇੱਕ ਆ ਹੈਗੇ ਨੇ ਸਾਡੇ ਕੋਲ ਪਿਓਰ ਕੈਮਰਿਕ ਕਾਟਨ, ਇਹ ਵੀ ਤੁਹਾਨੂੰ ਖੋਲ ਕੇ ਦਿਖਾਉਣੇ ਆ। ਆ ਦੇਖੋ, ਚਾਹੇ ਤੁਸੀਂ ਇਹਦਾ ਕੋਰਡ ਸੈੱਟ ਬਣਵਾਓ, ਚਾਹੇ ਤੁਸੀਂ ਇਹਦਾ ਫੁੱਲ ਸੂਟ ਬਣਵਾਓ, ਉਹ ਤੁਹਾਡੀ ਮਰਜ਼ੀ ਹੈ, ਲੇਕਿਨ ਬਹੁਤ ਹੀ ਪਿਆਰਾ ਪੀਸ ਹੈ। ਦੇਖੋ, ਤੁਹਾਨੂੰ ਲਾਗੇ ਦਿਖਾਉਣੇ ਆ। ਪ੍ਰਿੰਟ ਬੜਾ ਪਿਆਰਾ ਹੈ, ਜੈਪੁਰੀ ਪ੍ਰਿੰਟ ਹੈ, ਇਹ ਬਹੁਤ ਜ਼ਿਆਦਾ ਇਨ ਹੈ ਇਹ। ਨਾ ਵਾਈਟ ਉੱਪਰ ਮਹਿੰਦੀ ਜਿਹਾ ਕਲਰ ਆ, ਬੜਾ ਅੱਛਾ ਲੱਗਦਾ ਹੈ ਇਹ। ਔਰ this is last piece, ਠੀਕ ਹੈ ਜੀ, ਥਾਨ ਦਾ ਲਾਸਟ ਪੀਸ ਹੈ, 5-5 ਮੀਟਰ ਪੂਰਾ ਹੈਗਾ ਹੈ ਇਹ, ਠੀਕ ਹੈ। ਔਰ ਚਾਹੇ ਤੁਸੀਂ ਆਲ ਓਵਰ ਲੈ ਲਓ, ਚਾਹੇ ਤੁਸੀਂ ਮੈਚਿੰਗ ਕਰ ਲਓ, ਉਹ ਵੀ ਦਿਖਾ ਦਿੰਨੇ ਆ ਤੁਹਾਨੂੰ। ਮਤਲਬ ਅਗਰ ਤੁਸੀਂ ਕੋਰਡ ਸੈੱਟ ਵੀ ਬਣਾਉਂਦੇ ਹੋ ਤਾਂ ਮੈਚਿੰਗ ਵੀ ਯੂਜ਼ ਕਰ ਸਕਦੇ ਹੋ, ਸੂਟ ਬਣਾਉਂਦੇ ਹੋ ਤੇ ਤਾਂ ਵੀ ਇਦਾਂ ਮੈਚਿੰਗ ਯੂਜ਼ ਕਰ ਸਕਦੇ ਹੋ। ਆ ਦੇਖੋ, ਪ੍ਰਿੰਟ ਦੇਖੋ ਇਹਦਾ, ਬਿਊਟੀਫੁਲ ਪ੍ਰਿੰਟ, ਬਹੁਤ ਹੀ ਪਿਆਰਾ ਐਂਡ ਖਿੜਿਆ ਖਿੜਿਆ ਜਿਹਾ ਕਲਰ ਆ, ਅੱਖਾਂ ਨੂੰ ਪੈਣ ਵਾਲਾ ਨਹੀਂ ਹੈਗਾ। ਆ ਦੇਖੋ ਜੀ, ਬਿਊਟੀਫੁਲ ਸੂਟ, ਬਹੁਤ ਪਿਆਰਾ। ਇਹਦੇ ਰੰਗਾਂ ਨੂੰ ਇਹਦੇ ਕੁਝ ਨਹੀਂ ਹੋਣਾ ਜੀ, ਠੀਕ ਹੈ। ਮਹਿੰਦੀ ਕਲਰ ਹੈ ਤੇ ਇਹ ਵੀ ਤੁਹਾਨੂੰ ਉਹੀ ਸੇਮ ਪ੍ਰਾਈਸ 'ਚ ਹੀ ਪੈਣਾ ਹੈ, 500। ਉਹ 550 ਸੀ ਬਟਰ ਕਾਟਨ ਵਾਲਾ, ਇਹ ਤੁਹਾਨੂੰ ਪੈਣਾ ਜੀ 500 'ਚ, ਠੀਕ ਹੈ ਜੀ। ਪਿਓਰ ਕੈਂਬਰਿਕ ਕਾਟਨ ਵਿਦ ਕੋਈ ਮਿਕਸਿੰਗ ਨਹੀਂ ਹੈਗੀ, ਪਿਓਰ ਕਾਟਨ ਹੈ, ਪਿਓਰ ਕੈਂਬਰਿਕ ਕਾਟਨ, ਠੀਕ ਹੈ ਜੀ। ਮੈਂ ਇਹਦੇ ਨਾਲ ਦਾ ਸਵਾਇਆ, ਮੈਂ ਇਹਦੇ ਲਾਈਨਿੰਗ ਨਹੀਂ ਲਗਵਾਈ, ਥੱਲੇ ਸਲਿੱਟ ਪਾ ਲਈ ਦੀ ਹੈ। ਅਗਰ ਕਿਸੇ ਨੇ ਲਾਈਨਿੰਗ ਲਗਵਾਉਣੀ ਉਹ ਇੱਛਾ ਹੈ, ਬਟ ਇੰਨਾ ਜ਼ਿਆਦਾ ਕੱਪੜਾ ਉਹ ਨਹੀਂ ਹੈਗਾ, ਇਹਨੇ ਧੋ ਕੇ ਹੋਰ ਗੱਫ ਹੋ ਜਾਣਾ ਹੈ ਤੇ ਲਾਈਨਿੰਗ ਦੀ ਰਿਕੁਆਇਰਮੈਂਟ ਮੇਰੇ ਹਿਸਾਬ ਨਾਲ ਤੇ ਨਹੀਂ ਹੈਗੀ, ਤੇ ਪਰ ਜਿੰਨੇ ਕਿਸੇ ਨੇ ਲਗਵਾਉਣੀ ਹੈ ਉਹ ਇੱਛਾ ਹੈ ਜੀ। ਪਿਓਰ ਕਾਟਨ, ਠੀਕ ਹੈ। ਔਰ ਇਦਾਂ ਹੀ ਆ ਪੂਰਾ ਪੈਨਲ ਆ ਜਿਹੜਾ ਇਦਾਂ ਫਰੰਟ ਤੇ ਕਵਰ ਆਏਗਾ, ਠੀਕ ਹੈ। ਆ ਘੇਰੇ ਤੇ ਆ ਜਾਣੀ ਆ ਵਾਲੀ ਚੀਜ਼, ਆ ਜਿਹੜਾ ਪੈਨਲ ਹੈਗਾ, ਔਰ ਪਿਓਰ ਮਸਲੀਨ ਦਾ ਦੁਪੱਟਾ ਹੈ ਜੀ ਇਹਦੇ ਨਾਲ, ਠੀਕ ਹੈ ਜੀ। ਹੋਰ ਵੀ ਸਾਡੇ ਕੋਲ ਬਲੌਕ ਦੇ ਸੂਟ ਜਿਹੜੇ ਉਹ ਇਦਾਂ ਹੀ ਆਉਂਦੇ ਰਹਿੰਦੇ। ਅੱਜ ਇਹ ਸੀਗੀ ਸਾਡੀ ਦੂਸਰੀ ਵੀਡੀਓ ਤੇ ਥਰਡ ਵੀਡੀਓ ਹੁਣ ਜਿਹੜੀ ਲੈ ਕੇ ਆਵਾਂਗੇ ਉਹ ਦੋ ਕੁ ਦਿਨ ਰੁਕ ਕੇ ਹੋਏਗੀ। ਸੋ ਇਦਾਂ ਹੀ ਬਸ ਸਾਡੇ ਨਾਲ ਜੁੜੇ ਰਹੋ ਜੀ, ਕਰਦੇ ਰਹੋ ਜੀ ਸਾਨੂੰ ਪਿਆਰ ਤੇ ਕਰਦੇ ਰਹੋ ਜੀ ਸਾਡੇ ਨਾਲ ਇਦਾਂ ਹੀ ਸ਼ਾਪਿੰਗ, ਤੇ ਰੱਖੋ ਜੀ ਸਾਰੇ ਜਣੇ ਆਪਣਾ ਧਿਆਨ ਬਹੁਤ ਜ਼ਿਆਦਾ ਤੇ ਬਹੁਤ ਬਹੁਤ thank you ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।